ਨੀਨਾ ਜੀ ਨੂੰ ਮੈਂ ਇੱਕ ਦਿਨ ਬੈਠ ਕੇ ਇਹਨਾਂ ਨੇ ਕਿਹਾ, ਤੁਸੀਂ ਕੀ ਗੱਲ, ਤੁਸੀਂ ਬੜੇ ਸੈਡ ਜਿਹੇ ਰਹਿੰਦੇ ਹੋ, ਤੁਸੀਂ ਕੋਈ ਗੱਲ ਹੈ? ਮੈਂ ਕਿਹਾ ਨਹੀਂ, ਸੈਡ ਤਾਂ ਕੋਈ ਨਹੀਂ, ਪਰ ਹਾਂ ਜ਼ਿੰਦਗੀ ਦੇ ਵਿੱਚ ਕਈ ਵਾਰੀ ਬੜੇ ਮਕਾਮ ਹੋਏ। ਕੁਛ ਐਸੀ ਗੱਲ ਹੋਈ ਕਿ ਮੈਂ ਇਹਨਾਂ ਨੂੰ ਆਪਣੀ ਸਾਰੀ ਕਹਾਣੀ ਸੁਣਾਈ ਵੀ ਮੈਂ ਇਸ ਤਰ੍ਹਾਂ ਕਰਕੇ ਸੀ, ਮੇਰੇ ਫਾਦਰ ਸੀ ਚਲੇ ਗਏ, ਮੇਰੀ ਮਦਰ ਇੱਦਾਂ ਕਰਕੇ ਉਹ ਚਲੀ ਗਈ ਤੇ ਮੈਂ ਘਰ ਦੇ ਵਿੱਚ ਹਾਲਾਤ ਬੜੇ ਖਰਾਬ ਨੇ, ਮੈਨੂੰ ਇਹ ਨਹੀਂ ਪਤਾ ਮੈਂ ਮਰਨਾ ਕਿ ਜੀਣਾ। ਉਹ ਇੱਕ ਗੱਲ ਕਰਦੇ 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 ਇੱਕ ਫੁਵਾਰਾ ਅੱਖ 'ਚ ਫੁੱਟ ਗਿਆ ਤੇ ਇਹਨਾਂ ਨੇ ਕਿਹਾ ਵੀ ਪਰਿਵਾਰਕ ਰੂਪ ਦੇ ਵਿੱਚ ਤੁਸੀਂ ਸਾਡੇ ਵੱਡੇ ਹੋ, ਸਾਰਾ ਕੁਛ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਹਮੇਸ਼ਾ। ਇਹਨਾਂ ਦੇ ਮਦਰ ਨੇ ਮੈਨੂੰ ਕਿਹਾ ਵੀ ਬੇਟਾ ਤੂੰ ਰੋਣਾ ਨਹੀਂ, ਤੂੰ ਨਾਲ ਰਹਿਣਾ, ਅਸੀਂ ਤੇਰੇ ਨਾਲ, ਫਿਕਰ ਨਾ ਕਰ। ਫਿਰ ਗੱਲ ਚਲਦੀ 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 ਆ ਗਈ। ਫਿਰ ਜਦ ਇਹਨਾਂ ਨੇ ਉਦੋਂ ਫਿਰ ਮੇਰੀ ਵਿਸ਼ ਸੀਗੀ ਹਾਲਾਂਕਿ, ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਇੱਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਜੇ ਤੁਸੀਂ ਮੈਨੂੰ ਆਪਣੇ ਮਤਲਬ ਸਮਝਦੇ ਹੋ, ਯੋਗ ਸਮਝਦੇ ਹੋ, ਤਾਂ ਮੈਂ ਲਾਈਫ ਦੇ ਵਿੱਚ ਸਾਰਾ ਕੁਛ ਬਰਬਾਦ ਹੋ ਗਿਆ ਔਰ ਮੈਂ ਇਸ ਮਕਾਮ ਦੇ ਵਿੱਚ ਆਈ ਵਿਸ਼ ਕਿ ਤੁਹਾਡੇ ਵਰਗੇ ਮੈਨੂੰ ਸਾਥੀ ਹੁੰਦਾ ਮੇਰਾ, ਮੈਂ ਸ਼ਾਇਦ ਜ਼ਿੰਦਗੀ 'ਚ ਬਹੁਤ ਕੁਛ ਕਰ ਲੈਂਦਾ। ਇਸ ਤਰ੍ਹਾਂ ਦੀ ਗੱਲ ਕਰਕੇ ਫਿਰ ਮਾਤਾ ਜੀ ਨਾਲ ਗੱਲ ਚੱਲੀ। ਫਿਰ ਅਸੀਂ ਕਿਹਾ ਵੀ ਹਾਂ, ਇਹਨਾਂ ਦੇ ਫਾਦਰ, ਇਹਨਾਂ ਦੇ ਫਾਦਰ ਮੈਨੂੰ ਬਹੁਤ ਪਿਆਰ ਕਰਦੇ ਸੀ, ਬਹੁਤ ਕਰਦੇ ਸੀ। ਉਹ ਮੈਨੂੰ ਆਪਣਾ ਪੁੱਤਰ ਸਮਝਦੇ ਸੀ। ਜਦ ਦਾ ਮੈਂ ਘਰ 'ਚ ਆਇਆ ਸੀ, ਉਹਨੇ ਫਿਰ ਮੈਨੂੰ ਘਰ ਲੈ ਹੀ ਆਂਦਾ, ਕਿਉਂਕਿ ਕੋਈ ਨਹੀਂ ਸੀ ਮੇਰਾ, ਨਾ ਭੈਣ ਸੀ, ਨਾ ਭਰਾ ਸੀ, ਨਾ ਕੋਈ। ਤੇ ਮੈਂ ਕਿਹਾ ਜੀ ਮੇਰਾ ਕੋਈ ਇਸ ਦੁਨੀਆ 'ਚ ਹੈ ਨਹੀਂ, ਇੱਕ ਮਾਂ ਸੀ, ਪਿਓ ਸੀ, ਚਲੇ ਗਏ, ਬਾਕੀ ਸਾਰੇ ਹੀ ਜਾਨ ਦੇ ਦੁਸ਼ਮਣ ਨੇ, ਜ਼ਿਆਦਾਤਰ ਤੇ ਪੈਸੇ ਦੇ ਪਿੱਛੇ ਸਾਰੇ ਲੱਗੇ ਹੋਏ ਆ। ਇਹਨਾਂ ਨੇ ਫਿਰ ਮੈਨੂੰ ਮਾਤਾ ਜੀ ਨੇ ਕਿਹਾ ਵੀ ਲੈ, ਮੈਂ ਕਿਹਾ ਜੀ ਬੇਟੀ ਦੀ ਬਾਂਹ ਫੜਾਉਂਦੇ ਹਾਂ, ਤੇ ਇਹਨੂੰ ਕਿਹਾ ਵੀ ਤੂੰ ਇਸ ਬੰਦੇ ਪਿੱਛੇ ਮਰਨਾ, ਇਸ ਬੰਦੇ ਪਿੱਛੇ ਜੀਣਾ, ਇਕੱਲੀ ਤੂੰ ਨਹੀਂ, ਸਾਰਾ ਪਰਿਵਾਰ, ਇਹ ਸਾਡਾ ਬੇਟਾ ਵੀ ਹੈ। ਕਦੇ ਮੈਨੂੰ ਅੱਜ ਤੱਕ ਜਵਾਈ ਨਹੀਂ ਕਿਹਾ। ਤੇ ਕਹਿੰਦੇ ਬੇਟਾ ਆਹ ਤੇਰਾ ਘਰ ਹੈ, ਤੂੰ ਇਕੱਲਾ ਨਹੀਂ, ਆਹ ਤੇਰਾ ਪਰਿਵਾਰ ਹੈ, ਆਹ ਤੇਰੀ ਬੀਵੀ ਹੈ ਔਰ ਮੈਂ ਤੇਰੀ ਮਾਂ, ਇਹ ਤੇਰਾ ਪਿਓ ਹੈ, ਤੇ ਅਸੀਂ ਤੈਨੂੰ ਜ਼ਿੰਦਗੀ ਤੱਤੀ ਹਵਾ ਨਹੀਂ ਲੱਗਣ ਦਿਆਂਗੇ। ਸੋ ਇਸ ਤਰ੍ਹਾਂ ਜੀ ਇੱਕ ਬੜੀ ਖੂਬਸੂਰਤ ਰਿਸ਼ਤਾ ਸ਼ੁਰੂ ਹੋਇਆ, ਜਿਹਦੇ ਵਿੱਚ ਇਹਨਾਂ ਨੇ ਮੇਰਾ ਇੰਨਾ ਕੁ ਸਾਥ ਦਿੱਤਾ, ਇੰਨਾ ਕੁ ਸਾਥ ਦਿੱਤਾ ਕਿ ਜੇ ਮੈਂ ਸੁੱਤਾ ਵੀ ਪਿਆ ਹੁੰਦਾ ਸੀ ਤਾਂ ਇਹ ਪਹਿਰਾ ਦਿੰਦੇ ਹੁੰਦੇ ਸੀ ਵੀ ਜੇ ਸ਼ੂਟਿੰਗ 'ਤੇ ਵੀ ਮੈਂ ਕਿਤੇ ਆਰਾਮ ਕਰਨਾ ਤਾਂ ਇਹ ਅਸਲਾ ਫੜ ਕੇ ਪਹਿਰਾ ਦਿੰਦੀ ਹੁੰਦੀ ਸੀ, ਨਾਲ ਪਰਿਵਾਰ ਵੀ ਨਾਲ ਹੁੰਦਾ ਸੀ। ਤੇ ਇਹਨਾਂ ਨੇ ਮੈਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ। ਉਹ ਗੁਰੂ ਦੀ ਬੜੀ ਕਿਰਪਾ ਰਹੀ ਹੈ ਜੀ। ਇਸ ਤਰ੍ਹਾਂ ਸਾਡੀ ਮੁਲਾਕਾਤ ਹੋਈ।
ਨੀਨਾ ਜੀ, ਕਿਉਂਕਿ ਯੋਗ ਸਰ ਇੰਨੇ ਟਾਈਮ ਤੋਂ ਇੰਡਸਟਰੀ ਵਿੱਚ ਨੇ, ਹਨਾ, ਬਹੁਤ ਸਾਰੀ ਇਹ ਇੰਡਸਟਰੀ ਇੱਦਾਂ ਦੀ ਹੈ ਕਿ ਜਿੱਥੇ ਚੰਗੀਆਂ ਗੱਲਾਂ ਵੀ ਉੱਡਦੀਆਂ ਨੇ, ਉੱਥੇ ਮਾੜੀਆਂ ਗੱਲਾਂ ਵੀ ਜ਼ਿਆਦਾ ਉੱਡਦੀਆਂ ਨੇ, ਹਨਾ। ਬਹੁਤ ਸਾਰੇ ਅਪਸ ਐਂਡ ਡਾਊਨਸ ਲਾਈਫ ਦੇ ਵਿੱਚ ਆਉਂਦੇ ਨੇ ਔਰ ਖਾਸ ਕਰ ਜਦੋਂ ਕਿਸੇ ਸਟਾਰ ਦੀ ਗੱਲ ਹੁੰਦੀ ਹੈ ਤੇ ਉਹ ਤਾਂ ਪੂਰੀ ਦੁਨੀਆ ਸਾਹਮਣੇ ਜਿਹੜੀ ਆ ਜਾਂਦੀ ਹੈ।
ਅਜਿਹੀਆਂ ਕੋਈ ਚੀਜ਼ਾਂ ਜਦੋਂ ਹੁੰਦੀਆਂ, ਤੁਸੀਂ ਕਿਸ ਤਰ੍ਹਾਂ ਉਸ ਚੀਜ਼ ਨੂੰ ਸਾਂਭਦੇ ਹੋ, ਯੋਗ ਜੀ ਨੂੰ ਕਿਸ ਤਰ੍ਹਾਂ ਸਾਂਭਦੇ ਹੋ?
ਇਹ ਸਾਰਾ ਚੱਲਦਾ ਰਹਿੰਦਾ। ਹੁਣ ਤੁਸੀਂ ਪਿੱਛੇ ਜੇ ਵੀ ਦੇਖਿਆ ਸੀ, ਬੜਾ ਉੱਥੇ ਉਹ ਹੋਇਆ ਸੀ ਕਿ ਹਿੰਦੂਆਂ ਬਾਰੇ ਇਹਨਾਂ ਨੇ ਕੁਝ ਬੋਲਤਾ, ਹਾਲਾਂਕਿ ਐਦਾਂ ਦੀ ਕੋਈ ਗੱਲ ਨਹੀਂ ਸੀਗੀ, ਉਹ ਸਾਰਾ ਇੱਕ ਐਡੀਟਡ ਸੀਗਾ, ਠੀਕ ਹੈ। ਪਹਿਲਾਂ ਇੱਕ ਦੋ ਦਿਨ ਹੋਇਆ ਕਿ ਇਹ ਚੀਜ਼, ਕਿਉਂਕਿ ਦੇਖੋ ਵਿਕਟਰ ਨਾਲ ਅਸੀਂ ਜਿਹੜੀ ਕੁੜੀ ਦਾ ਰਿਸ਼ਤਾ ਕਰ ਰਹੇ ਹਾਂ, ਉਹ ਵੀ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੀ ਹੈ ਔਰ ਅਸੀਂ ਮੰਗ ਕੇ ਰਿਸ਼ਤਾ ਲਿੱਤਾ, ਤੇ ਹੇਜ਼ਲ ਹੈ, ਹੇਜ਼ਲ ਵੀ ਇੱਕ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦੀ ਹੈ। ਸੋ ਇੱਥੇ ਮੇਰਾ ਖਿਆਲ ਹੈ ਜਾਤ ਪਾਤ ਕੋਈ ਚੀਜ਼ ਮਾਇਨੇ ਨਹੀਂ ਰੱਖਦੀ, ਪਰ ਉਹ ਚੀਜ਼ ਬਹੁਤ ਹਰਟ ਕੀਤੀ ਇਹਨਾਂ ਨੇ, ਇਹ ਵੀ ਬਹੁਤ ਅਪਸੈਟ ਰਹੇ ਦੋ ਤਿੰਨ ਦਿਨ।
ਇਹਨਾਂ ਦੇ ਛੋਟੇ ਸਿਸਟਰ, ਉਹ ਵੀ ਅਸੀਂ ਹਿੰਦੂ ਫੈਮਿਲੀ, ਅਮਰੀਕਾ ਨੇ।
ਲੇਕਿਨ ਉਸ ਤੋਂ ਬਾਅਦ, ਹਾਂ, ਉਹ ਵੀ ਹਿੰਦੂ ਫੈਮਿਲੀ 'ਚ ਵਿਆਹੇ ਹੋਏ ਨੇਗੇ, ਅਮਰੀਕਾ ਨੇ, ਤੇ ਸਾਡੇ ਪਰਿਵਾਰ 'ਚ ਕੋਈ ਕਰਦਾ ਹੀ ਨਹੀਂ ਹੈਗਾ।
ਓਕੇ।
ਤੇ ਜਾਂ ਤਾਂ ਇਹਨਾਂ ਦੇ ਕੁਝ ਕਹਿਣ ਦਾ ਤਰੀਕਾ ਥੋੜ੍ਹਾ ਬਹੁਤਾ ਗਲਤ ਸੀਗਾ ਕਿ ਉਸ ਚੀਜ਼ ਨੂੰ ਇਹ ਐਕਸਪ੍ਰੈਸ ਨਹੀਂ ਕਰ ਪਾਏ ਕਿ ਮੈਂ ਕੀ ਕਹਿਣਾ ਚਾਹ ਰਿਹਾ, ਕੁਛ ਉਹ ਐਡੀਟਡ ਸੀ। ਸੋ ਉਦੋਂ ਥੋੜ੍ਹਾ ਜਿਹਾ ਹੋਇਆ ਮਨ ਨੂੰ, ਲੇਕਿਨ 2-3 ਦਿਨਾਂ ਬਾਅਦ ਫਿਰ ਸੋਚਿਆ ਨਹੀਂ, ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਪਹਿਲਾਂ ਵੀ ਹੁੰਦਾ ਰਹਿੰਦਾ ਕਿ ਯੋਗ ਜੀ ਨੇ ਇਹ ਕਹਿ ਤਾ ਜੀ, ਇਹ ਕਰਤਾ, ਪਰ ਸਾਨੂੰ ਪਤਾ ਹੁੰਦਾ ਕਿ ਯੋਗ ਇੱਦਾਂ ਨਹੀਂ ਕਰ ਸਕਦੇ। ਕਿਸੇ ਨਾ ਕਿਸੇ ਗੱਲ 'ਤੇ ਅਗਰ ਕੋਈ ਬਹਿਸ ਹੁੰਦੀ ਆ, ਉਹਦੇ ਪਿੱਛੇ ਕੋਈ ਰੀਜ਼ਨ ਹੁੰਦਾ। ਕਿਉਂਕਿ ਮੈਨੂੰ ਇੰਨੇ ਸਾਲ ਹੋ ਗਏ, ਮੈਂ ਨਹੀਂ ਦੇਖਿਆ ਮੇਰੇ ਘਰ 'ਚ ਨੌਕਰ ਅੱਜ ਵੀ ਪੁਰਾਣੇ ਨੇਗੇ, ਕੋਈ ਚੇਂਜ ਨਹੀਂ ਹੁੰਦਾ, ਤੇ ਅਦਰਵਾਈਜ਼ ਉਹ ਵੀ ਨਾ ਰਹਿਣ। ਸਾਡੇ ਪੰਪ 'ਤੇ ਆ, ਪੰਪ 'ਤੇ ਅੱਜ ਤੋਂ ਹੀ 45 ਸਾਲ ਪੁਰਾਣਾ ਸਟਾਫ ਚੱਲ ਰਿਹਾ, ਉਹਨਾਂ 'ਚੋਂ ਕੋਈ ਛੱਡ ਕੇ ਨਹੀਂ ਗਿਆ। ਹਾਲਾਂਕਿ ਬਹੁਤ ਮਾੜਾ ਟਾਈਮ ਵੀ ਆਇਆ, ਬਹੁਤ ਮਾੜੇ ਤੋਂ ਮਾੜਾ ਵੀ ਦੇਖਿਆ। ਇੱਕ ਟਾਈਮ ਇੱਦਾਂ ਦਾ ਸੀ ਜਦੋਂ ਅਸੀਂ ਬਿਲਕੁਲ ਜ਼ੀਰੋ 'ਤੇ ਸੀਗੇ, ਵਾਪਸ ਸਟਾਰਟ ਕੀਤਾ। ਲੇਕਿਨ ਇੱਕ ਦੂਜੇ ਦਾ ਮੇਰਾ ਖਿਆਲ ਆ ਸਾਥ ਚਾਹੀਦਾ, ਤੁਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕਰਨਾ ਚਾਹੀਦਾ। ਵਿਆਹ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ 4 ਲਾਵਾਂ ਲੈ ਲਈਆਂ, 2 ਬੱਚੇ ਪੈਦਾ ਕਰ ਲਏ ਜਾਂ ਬਾਹਰ ਗਏ ਖਾਣਾ ਖਾਇਆ, ਇਹ ਨਹੀਂ। ਉਹ 'ਚ ਹਮੇਸ਼ਾ ਮੇਰਾ ਖਿਆਲ ਹੈ ਵਿਆਹ ਤੁਸੀਂ ਕਰਵਾਉਂਦੇ ਹੋ ਤਾਂ ਇੱਕ ਦੂਜੇ ਨੂੰ ਸਮਝ ਕੇ ਕਰਾਉਂਦੇ ਹੋ। ਸਭ ਤੋਂ ਜ਼ਿਆਦਾ ਉਹ 'ਚ ਅੰਡਰਸਟੈਂਡਿੰਗ ਬਹੁਤ ਹੋਣੀ ਚਾਹੀਦੀ ਆ। ਔਰ ਚੰਗੇ ਟਾਈਮ 'ਚ ਤੁਸੀਂ ਇੱਕ ਦੂਜੇ ਦੇ ਨਾਲ ਕਿਤੇ ਬਾਹਰ ਆ ਜਾ ਰਹੇ ਹੋ, ਅਲੱਗ ਚੀਜ਼ ਆ, ਲੇਕਿਨ ਮਾੜੇ ਟਾਈਮ 'ਚ ਤੁਹਾਡਾ ਸਾਥ ਬਹੁਤ ਜ਼ਰੂਰੀ ਹੈ ਇੱਕ ਦੂਜੇ ਨੂੰ, ਤੇ ਬੜਾ ਹੱਸ ਕੇ ਟਾਈਮ ਨਿਕਲ ਜਾਂਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।